ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਅੱਜ ਬਾਰਾਂ ਮਈ ਹੈ ਤੇ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ ਜੀ। ਤੇ ਜੇਕਰ ਤੁਸੀਂ ਅੱਜ ਦੀ ਰਾਤ ਘਰ ਦੀ ਛੱਤ ਦੇ ਉੱਤੇ ਇਹ ਇੱਕ ਚੀਜ਼ ਰੱਖ ਦਿੰਦੇ ਹੋ ਤਾਂ ਪਰਮਾਤਮਾ ਜੀ ਦੀ ਤੁਹਾਡੇ ਤੇ ਮਿਹਰ ਹੋ ਜਾਵੇਗੀ, ਪੂਰਾ ਘਰ ਪੈਸਿਆਂ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਜੀ ਕਿ ਬਾਰਾਂ ਮਈ ਅੱਜ ਦੀ ਰਾਤ ਭਾਵ ਕਿ ਪੂਰਨਮਾਸ਼ੀ ਨੂੰ ਘਰ ਦੀ ਛੱਤ ਦੇ ਉੱਤੇ ਇਹ ਇੱਕ ਚੀਜ਼ ਰੱਖ ਦੇਣੀ ਹੈ, ਤਾਂ ਫਿਰ ਵੇਖਣਾ ਪਰਮ ਪਿਤਾ ਪਰਮੇਸ਼ਵਰ ਦੀ ਕਿਰਪਾ ਹੋ ਜਾਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਜੋ ਮਿਹਰ ਹੈ ਉਹ ਸਦਾ ਲਈ ਤੁਹਾਡੇ ਘਰ ਤੇ ਬਣੀ ਰਹੇਗੀ। ਕਿਉਂਕਿ ਸਾਧ ਸੰਗਤ ਜੀ, ਕਈ ਵਾਰੀ ਅਸੀਂ ਸੋਚਦੇ ਹਾਂ ਸਾਡੀ ਕਮਾਈ ਤਾਂ ਠੀਕ ਠਾਕ ਹੈ, ਪਰ ਫਿਰ ਵੀ ਘਰ ਵਿੱਚ ਬਰਕਤ ਕਿਉਂ ਨਹੀਂ ਰਹਿੰਦੀ। ਹਰ ਮਹੀਨੇ ਤਨਖਾਹ ਆਉਂਦੀ ਹੈ ਪਰ ਪੈਸਾ ਜਿਵੇਂ ਹੱਥ ਵਿੱਚ ਟਿਕਦਾ ਹੀ ਨਹੀਂ। ਕਦੇ ਬੱਚਿਆਂ ਦੀ ਸਕੂਲ ਦੀ ਫੀਸ, ਕਦੇ ਘਰ ਦੇ ਰੋਜ਼ਾਨਾ ਦੇ ਖਰਚੇ ਤੇ ਕਦੇ ਕੋਈ ਬਿਮਾਰੀ, ਜਿਵੇਂ ਹਰ ਵਾਰ ਕੋਈ ਨਾ ਕੋਈ ਖਰਚਾ ਸਾਹਮਣੇ ਆ ਹੀ ਜਾਂਦਾ ਹੈ। ਸਾਧ ਸੰਗਤ ਜੀ, ਸਾਲਾਂ ਦੇ ਸਾਲ ਲੰਘ ਜਾਂਦੇ ਹਨ ਪਰ ਘਰ ਵਿੱਚ ਸੁੱਖ ਸ਼ਾਂਤੀ ਨਹੀਂ ਆਉਂਦੀ। ਸਾਧ ਸੰਗਤ ਜੀ, ਅਸੀਂ ਪਾਠ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਫਿਰ ਵੀ ਸਾਡੀ ਜਿਹੜੀ ਅਰਦਾਸ ਹੈ ਉਹ ਪੂਰੀ ਨਹੀਂ ਹੁੰਦੀ ਅਤੇ ਸਾਡੇ ਘਰ ਵਿੱਚ ਹਮੇਸ਼ਾ ਦੁੱਖ ਭਰਿਆ ਮਾਹੌਲ ਬਣਿਆ ਹੀ ਰਹਿੰਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਸਿਰਫ ਪੈਸੇ ਦੀ ਗੱਲ ਨਹੀਂ, ਸਗੋਂ ਸਕਾਰਾਤਮਕ ਊਰਜਾ ਦੀ ਵੀ ਗੱਲ ਹੁੰਦੀ ਹੈ ਜੋ ਸਾਡੇ ਘਰ ਵਿੱਚ ਵਸਦੀ ਨਹੀਂ। ਅਸੀਂ ਮਿਹਨਤ ਵੀ ਬੜੀ ਕਰਦੇ ਹਾਂ ਪਰ ਉਹ ਸਕੂਨ ਤੇ ਖੁਸ਼ਹਾਲੀ ਜੋ ਸਾਨੂੰ ਚਾਹੀਦੀ ਹੈ ਸਾਡੇ ਘਰ ਵਿੱਚ ਨਹੀਂ ਆਉਂਦੀ। ਤਾਂ ਫਿਰ ਸਾਧ ਸੰਗਤ ਜੀ, ਅਜਿਹੇ ਕੁਝ ਖਾਸ ਮੌਕੇ ਹਨ ਜਦੋਂ ਆਕਾਸ਼ ਤੇ ਧਰਤੀ ਦੀਆਂ ਦੋ ਸ਼ਕਤੀਆਂ ਹੁੰਦੀਆਂ ਹਨ, ਉਹ ਇਕੱਠੀਆਂ ਹੁੰਦੀਆਂ ਹਨ। ਤੇ ਸਾਧ ਸੰਗਤ ਜੀ, ਜੇਕਰ ਅਸੀਂ ਉਸ ਸਮੇਂ ਸਾਫ਼ ਮਨ ਤੇ ਸੱਚੀ ਭਾਵਨਾ ਦੇ ਨਾਲ ਪੂਰੇ ਵਿਸ਼ਵਾਸ ਨਾਲ ਇਹ ਕੁਝ ਕਾਰਜ ਕਰਦੇ ਹਾਂ ਅਤੇ ਪਰਮ ਪਿਤਾ ਪਰਮੇਸ਼ਵਰ ਦੇ ਅੱਗੇ ਅਰਦਾਸ ਲਗਾਉਂਦੇ ਹਾਂ, ਤਾਂ ਸਾਧ ਸੰਗਤ ਜੀ ਸਾਡੀ ਹਰ ਅਰਦਾਸ ਪੂਰੀ ਹੋ ਜਾਂਦੀ ਹੈ। ਸੋ ਇਸੇ ਲਈ ਸਾਧ ਸੰਗਤ ਜੀ, ਬਾਰਾਂ ਮਈ ਦੀ ਰਾਤ ਭਾਵ ਕਿ ਅੱਜ ਪੂਰਨਮਾਸ਼ੀ ਦੀ ਰਾਤ ਨੂੰ ਜੇਕਰ ਅਸੀਂ ਇੱਕ ਕਾਰਜ ਕਰ ਲੈਂਦੇ ਹਾਂ ਤਾਂ ਸਾਧ ਸੰਗਤ ਜੀ ਸਾਡੇ ਘਰ ਵਿਚਲੀ ਜੋ ਵੀ ਸਮੱਸਿਆ ਹੈ ਉਹ ਅੱਜ ਹੀ ਖਤਮ ਹੋ ਜਾਵੇਗੀ। ਸੋ ਇਸ ਕੰਮ ਨੂੰ ਦੱਸਣ ਤੋਂ ਪਹਿਲਾਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਇਸ ਕਥਾ ਵਿਚਾਰ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਸ਼ੁਰੂ ਕਰਦੇ ਹਾਂ।
ਇਸ ਅੱਜ ਬਾਰਾਂ ਮਈ ਨੂੰ ਪੂਰਨਮਾਸ਼ੀ ਹੈ। ਸਾਧ ਸੰਗਤ ਜੀ, ਅੱਜ ਪੂਰਨਮਾਸ਼ੀ ਦੀ ਰਾਤ ਹੈ ਤੇ ਸਿਰਫ ਇੱਕ ਸੁੰਦਰ ਚਮਕਦਾਰ ਚੰਦਰਮਾ ਵਾਲੀ ਇਹ ਰਾਤ ਨਹੀਂ ਹੁੰਦੀ, ਇਹ ਰਾਤ ਰੂਹਾਨੀ ਤੇ ਖਗੋਲੀ ਘਟਨਾ ਵੀ ਹੁੰਦੀ ਹੈ। ਬਹੁਤ ਸ਼ਕਤੀਸ਼ਾਲੀ ਵੀ ਇਸ ਨੂੰ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਚੰਦ ਪੂਰੀ ਤਰ੍ਹਾਂ ਗੋਲ ਤੇ ਚਮਤਕਾਰ ਹੁੰਦਾ ਹੈ ਤੇ ਚਮਕਦਾਰ ਬਣ ਜਾਂਦਾ ਹੈ, ਉਸ ਦੀ ਰੌਸ਼ਨੀ ਧਰਤੀ ਤੇ ਇੱਕ ਅਨੋਖੀ ਊਰਜਾ ਫੈਲਾਉਂਦੀ ਹੈ ਜੋ ਸਾਡੇ ਮਨ, ਦਿਲ ਅਤੇ ਆਤਮਾ ਨੂੰ ਸਿੱਧੇ ਤੌਰ ਤੇ ਛੂਹ ਜਾਂਦੀ ਹੈ। ਤੇ ਸਾਧ ਸੰਗਤ ਜੀ, ਪੁਰਾਣੇ ਸਮੇਂ ਤੋਂ ਜੋ ਸੰਤਾਂ, ਰਿਸ਼ੀਆਂ, ਮੁਨੀਆਂ ਤੇ ਵਿਦਵਾਨਾਂ ਨੇ ਪੂਰਨਮਾਸ਼ੀ ਦੀ ਰਾਤ ਨੂੰ ਪਵਿੱਤਰ ਮੰਨਿਆ ਹੈ, ਕਿਉਂਕਿ ਸਾਧ ਸੰਗਤ ਜੀ, ਇਸ ਰਾਤ ਮਨੁੱਖ ਦਾ ਮਨ ਸੰਵੇਦਨਸ਼ੀਲ ਤੇ ਖੁੱਲ੍ਹਿਆ ਹੁੰਦਾ ਹੈ ਅਤੇ ਸੰਗੀ ਵਿਗਿਆਨ ਵੀ ਇਸ ਗੱਲ ਦਾ ਸਮਰਥਨ ਦਿੰਦਾ ਹੈ। ਚੰਦ ਦੀ ਗਤੀ ਅਤੇ ਰੌਸ਼ਨੀ ਦਾ ਅਸਰ ਪੌਦਿਆਂ, ਜਾਨਵਰਾਂ ਅਤੇ ਮਨੁੱਖਾਂ ਉੱਪਰ ਪੈ ਜਾਂਦਾ ਹੈ। ਸਾਧ ਸੰਗਤ ਜੀ, ਪੂਰਨਮਾਸ਼ੀ ਦੀ ਰਾਤ ਇੱਕ ਐਸੀ ਰਾਤ ਹੈ, ਜੇਕਰ ਅਸੀਂ ਉਸ ਰਾਤ ਨੂੰ ਇਹ ਕੰਮ ਕਰ ਲੈਂਦੇ ਹਾਂ ਤੇ ਨਾਲ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਸਾਡੀ ਅਰਦਾਸ ਨੂੰ ਜ਼ਰੂਰ ਕਬੂਲ ਕਰ ਲੈਣਗੇ। ਜੋ ਵੀ ਸਾਡੇ ਦਿਲ ਦੀ ਅਰਦਾਸ ਹੈ ਜ਼ਰੂਰ ਸੁਣ ਲੈਣਗੇ। ਫਿਰ ਸਾਧ ਸੰਗਤ ਜੀ, ਉਹ ਕਿਹੜਾ ਕੰਮ ਹੈ ਜੋ ਅਸੀਂ ਅੱਜ ਦੀ ਰਾਤ ਨੂੰ ਕਰਨਾ ਹੈ? ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਵਿੱਚ ਸਰੀਰ ਨੂੰ ਸ਼ੁੱਧ ਕਰ ਲੈਣਾ ਹੈ, ਭਾਵ ਕਿ ਇਸ਼ਨਾਨ ਕਰਨਾ ਹੈ। ਤੇ ਫਿਰ ਇਸ ਕਿਰਿਆ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰ ਲਓ, ਸਾਫ਼ ਸੁਥਰੇ ਕੱਪੜੇ ਪਹਿਨ ਲਓ। ਆਪਣੇ ਘਰ ਦੇ ਪਵਿੱਤਰ ਸਥਾਨ ਜਿੱਥੇ ਵੀ ਬੈਠ ਕੇ ਘਰ ਵਿੱਚ ਤੁਸੀਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹੋ, ਉੱਥੇ ਬੈਠ ਜਾਣਾ ਹੈ। ਫਿਰ ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਅਰਦਾਸ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਗਾਉਣੀ ਹੈ। ਜੋ ਵੀ ਅਸੀਂ ਕਾਰਜ ਕਰਨ ਵਾਲੇ ਹਾਂ ਉਹ ਸਫਲ ਹੋ ਜਾਣ ਅਤੇ ਪਰਮਾਤਮਾ ਜੀ ਤੁਹਾਡੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਦਾ ਵਾਸ ਹੋ ਜਾਵੇ। ਸਾਧ ਸੰਗਤ ਜੀ, ਇਸ ਦੌਰਾਨ ਆਪਣੇ ਮਨ ਵਿੱਚ ਸਕਾਰਾਤਮਕ ਸੋਚ ਹੀ ਰੱਖਣੀ ਹੈ ਅਤੇ ਆਪਣਾ ਪੂਰਨ ਭਰੋਸਾ ਪਰਮਾਤਮਾ ਜੀ ਦੇ ਉੱਪਰ ਬਣਾ ਕੇ ਰੱਖਣਾ ਹੈ। ਫਿਰ ਤੁਸੀਂ ਇੱਕ ਸਾਫ਼ ਤਾਂਬੇ ਦਾ ਲੋਟਾ ਲੈ ਲੈਣਾ ਹੈ ਜੋ ਸਿਰਫ ਪਵਿੱਤਰ ਕੰਮਾਂ ਦੇ ਲਈ ਹੀ ਵਰਤਿਆ ਜਾਂਦਾ ਹੈ। ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ, ਫਿਰ ਇਸ ਵਿੱਚ ਪਵਿੱਤਰ ਜਲ ਭਰ ਲਓ। ਤਾਂ ਸਾਧ ਸੰਗਤ ਜੀ, ਪਵਿੱਤਰ ਜਲ ਦਾ ਮਤਲਬ ਸਾਫ਼ ਪਾਣੀ ਜੋ ਕਿ ਜੂਠਾ ਨਾ ਹੋਇਆ ਹੋਵੇ, ਜਾਂ ਫਿਰ ਸਾਧ ਸੰਗਤ ਜੀ ਤੁਸੀਂ ਘਰ ਵਿਚਲਾ ਜੋ ਸ਼ੁੱਧ ਫਿਲਟਰ ਦਾ ਪਾਣੀ ਹੈ ਉਹ ਵੀ ਵਰਤ ਸਕਦੇ ਹੋ। ਪਾਣੀ ਭਰਨ ਤੋਂ ਪਹਿਲਾਂ ਇਸ ਨੂੰ ਵਾਹਿਗੁਰੂ ਦੇ ਨਾਮ ਨਾਲ ਸ਼ੁੱਧ ਕਰ ਲੈਣਾ ਹੈ ਤੇ ਮਨ ਵਿੱਚ ਵਾਹਿਗੁਰੂ ਦਾ ਨਾਮ ਦਾ ਜਾਪ ਕਰਦੇ ਹੀ ਰਹਿਣਾ ਹੈ। ਫਿਰ ਸਾਧ ਸੰਗਤ ਜੀ, ਤੁਸੀਂ ਇਸ ਪਾਣੀ ਨੂੰ ਤਾਂਬੇ ਦੇ ਲੋਟੇ ਵਿੱਚ ਪਾ ਲੈਣਾ ਹੈ ਤੇ ਉਸ ਤਾਂਬੇ ਦੇ ਗੜਵੇ ਵਿੱਚ ਜਦੋਂ ਪਾ ਲਿਆ, ਫਿਰ ਇਸ ਤੋਂ ਬਾਅਦ ਤੁਸੀਂ ਪੰਜ ਤੁਲਸੀ ਦੇ ਪੱਤੇ ਉਸ ਵਿੱਚ ਪਾ ਦੇਣੇ ਹਨ। ਸਾਧ ਸੰਗਤ ਜੀ, ਤੁਲਸੀ ਦੇ ਪੱਤੇ ਪੂਰਨ ਤੌਰ ਤੇ ਸਾਫ਼ ਤੇ ਤਾਜ਼ੇ ਹੋਣੇ ਚਾਹੀਦੇ ਹਨ। ਤੇ ਸਾਧ ਸੰਗਤ ਜੀ, ਤੁਲਸੀ ਨੂੰ ਪਵਿੱਤਰ ਤੇ ਸਕਾਰਾਤਮਕਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਫਿਰ ਇਹ ਪੱਤੇ ਤੁਸੀਂ ਪਾਣੀ ਵਿੱਚ ਪਾ ਦੇਣੇ ਹਨ ਤੇ ਫਿਰ ਜੋ ਵੀ ਇਹ ਕਿਰਿਆ ਹੈ ਤੁਸੀਂ ਰਾਤ ਨੂੰ ਨੌ ਵਜੇ ਤੋਂ ਬਾਅਦ ਕਰਨੀ ਸ਼ੁਰੂ ਕਰ ਦੇਣੀ ਹੈ।
ਜਦੋਂ ਚੰਦਰਮਾ ਦੀ ਰੌਸ਼ਨੀ ਪੂਰੀ ਤਰ੍ਹਾਂ ਤੁਹਾਡੇ ਘਰ ਦੀ ਛੱਤ ਤੇ ਪੈ ਰਹੀ ਹੋਵੇ ਤਾਂ ਪਵਿੱਤਰ ਜਲ ਅਤੇ ਤੁਲਸੀ ਦੇ ਪੱਤਿਆਂ ਨਾਲ ਭਰੇ ਤਾਂਬੇ ਦਾ ਲੋਟਾ ਤੁਸੀਂ ਆਪਣੇ ਘਰ ਦੀ ਛੱਤ ਤੇ ਲੈ ਜਾਣਾ ਹੈ ਤੇ ਸਾਧ ਸੰਗਤ ਜੀ, ਛੱਤ ਤੇ ਅਜਿਹੀ ਜਗ੍ਹਾ 'ਚ ਆਉਣੀ ਹੈ ਜਿੱਥੇ ਚੰਦ ਦੀ ਰੌਸ਼ਨੀ ਸਿੱਧੇ ਤੌਰ ਤੇ ਲੋਟੇ ਤੇ ਪਵੇ। ਉਸ ਗੜਵੀ ਨੂੰ, ਉਸ ਲੋਟੇ ਨੂੰ ਤੁਸੀਂ ਉੱਥੇ ਪੂਰੀ ਸਾਵਧਾਨੀ ਦੇ ਨਾਲ ਘਰ ਦੀ ਛੱਤ ਤੇ ਰੱਖ ਦੇਣਾ ਹੈ। ਇਸ ਗੱਲ ਨੂੰ ਯਕੀਨੀ ਬਣਾਉਂਦੇ ਹੋਏ ਕਿ ਪਾਣੀ ਡੁੱਲੇ ਨਾ, ਲੋਟਾ ਰੱਖਣ ਵੇਲੇ ਆਪਣੇ ਮਨ ਵਿੱਚ ਸਕਾਰਾਤਮਕ ਭਾਵਨਾ ਜ਼ਰੂਰ ਰੱਖਣੀ ਹੈ। ਨਾਲ ਹੀ ਨਾਲ ਤੁਸੀਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹੀ ਰਹਿਣਾ ਹੈ। ਸਾਧ ਸੰਗਤ ਜੀ, ਤੁਸੀਂ ਆਪਣੇ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਨੂੰ ਯਾਦ ਰੱਖੋ ਤੇ ਫਿਰ ਇਹ ਲੋਟਾ, ਇਹ ਗੜਵੀ ਛੱਤ ਉੱਪਰ ਰੱਖਣ ਤੋਂ ਬਾਅਦ ਉਸੇ ਜਗ੍ਹਾ ਤੇ ਬੈਠ ਜਾਓ ਜਾਂ ਖੜ੍ਹੇ ਹੋ ਜਾਓ। ਸੱਚੇ ਮਨ ਨਾਲ ਪਰਮਾਤਮਾ ਦਾ ਜਾਪ ਕਰੋ, ਵਾਹਿਗੁਰੂ ਜੀ, ਜਾਂ ਤੁਸੀਂ ਸਤਿਨਾਮ ਵਾਹਿਗੁਰੂ ਸ਼ਬਦ ਦਾ ਜੋ ਜਾਪ ਹੈ ਉਹ ਪੰਜ ਤੋਂ ਦਸ ਮਿੰਟ ਲਈ ਕਰ ਸਕਦੇ ਹੋ। ਸਾਧ ਸੰਗਤ ਜੀ, ਜਾਪ ਕਰਦੇ ਸਮੇਂ ਆਪਣਾ ਪੂਰਾ ਧਿਆਨ ਤੁਸੀਂ ਪਰਮਾਤਮਾ ਵੱਲ ਹੀ ਕੇਂਦਰਿਤ ਕਰਨਾ ਹੈ। ਆਪਣੇ ਮਨ ਵਿੱਚ ਇਹ ਭਾਵਨਾ ਰੱਖੋ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਵਰਸ ਰਹੀ ਹੈ, ਤੁਹਾਡੇ ਜੀਵਨ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਰਹੀਆਂ ਹਨ। ਸਾਧ ਸੰਗਤ ਜੀ, ਜਾਪ ਦੇ ਦੌਰਾਨ ਤੁਹਾਡਾ ਮਨ ਸ਼ਾਂਤ ਤੇ ਸਕਾਰਾਤਮਕ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਵਿਚਾਰ ਆਉਂਦੇ ਹਨ, ਉਹਨਾਂ ਨੂੰ ਨਰਮੀ ਨਾਲ ਤੁਸੀਂ ਦੂਰ ਕਰ ਦੇਣਾ ਹੈ। ਆਪਣਾ ਪੂਰਾ ਧਿਆਨ ਤੁਸੀਂ ਪਰਮਾਤਮਾ ਦੇ ਨਾਮ ਤੇ ਲਗਾਉਣਾ ਹੈ। ਸਾਧ ਸੰਗਤ ਜੀ, ਨਾਮ ਜਪਣ ਤੋਂ ਬਾਅਦ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ। ਤੁਹਾਡੇ ਦਿਲ ਦੀ ਗਹਿਰਾਈ ਚੋਂ ਨਿਕਲਣੀ ਚਾਹੀਦੀ ਹੈ ਅਰਦਾਸ। ਤੁਸੀਂ ਆਪਣੇ ਸ਼ਬਦਾਂ ਵਿੱਚ ਹੀ ਅਰਦਾਸ ਕਰ ਸਕਦੇ ਹੋ। ਤੁਸੀਂ ਇਹ ਆਖਣਾ ਕਿ ਹੇ ਪਰਮਾਤਮਾ, ਆਪਣੇ ਮੇਰੇ ਘਰ ਦੇ ਵਿੱਚ ਤੁਸੀਂ ਸੁੱਖ, ਸ਼ਾਂਤੀ ਤੇ ਬਰਕਤ ਦੀ ਦਾਤ ਬਖਸ਼ੋ, ਮੇਰੇ ਪਰਿਵਾਰ ਦੀਆਂ ਮੁਸ਼ਕਿਲਾਂ ਨੂੰ ਦੂਰ ਕਰੋ, ਪੈਸੇ ਦੀ ਤੰਗੀ ਨੂੰ ਦੂਰ ਕਰੋ ਤੇ ਸਾਡੇ ਮਨ ਵਿੱਚ ਸਕਾਰਾਤਮਕਤਾ ਤੇ ਨਿਰਮਲਤਾ ਨੂੰ ਭਰ ਦਿਓ, ਜੋ ਵੀ ਅਸੀਂ ਹਮੇਸ਼ਾ ਤੁਹਾਡੇ ਨਾਮ ਦਾ ਸਿਮਰਨ ਵੀ ਕਰਦੇ ਰਹੀਏ ਤੇ ਨੇਕ ਰਾਹ ਤੇ ਵੀ ਚੱਲੀਏ। ਇਸ ਪੂਰਨਮਾਸ਼ੀ ਦੀ ਰਾਤ ਸਾਡੇ ਘਰ ਵਿੱਚ ਖੁਸ਼ਹਾਲੀ, ਪਿਆਰ ਤੇ ਸੰਤੁਸ਼ਟੀ ਦਾ ਵਾਸ ਲੈ ਕੇ ਆਵੇ, ਸਾਨੂੰ ਤੁਹਾਡੀ ਰਹਿਮਤ ਨਾਲ ਜੋੜ ਦੇਵੇ ਤੇ ਸਾਡੇ ਜੀਵਨ ਨੂੰ ਤੁਹਾਡੀ ਰੌਸ਼ਨੀ ਨਾਲ ਭਰ ਦੇਵੇ। ਸਾਧ ਸੰਗਤ ਜੀ, ਅਰਦਾਸ ਕਰਦੇ ਸਮੇਂ ਘਰ ਅਤੇ ਪਰਿਵਾਰ ਦੀ ਖੁਸ਼ਹਾਲੀ ਦੀ ਕਲਪਨਾ ਕਰਨੀ ਹੈ, ਨਾਲ ਦੇ ਨਾਲ ਸਰਬੱਤ ਦਾ ਭਲਾ ਵੀ ਮੰਗਣਾ ਹੈ। ਇਹ ਸੋਚੋ ਕਿ ਪਰਮਾਤਮਾ ਦੀ ਰੌਸ਼ਨੀ ਤੁਹਾਡੇ ਘਰ ਤੇ ਵਰਸ ਰਹੀ ਹੈ ਤੇ ਸਾਰੀਆਂ ਮੁਸ਼ਕਿਲਾਂ ਦੂਰ ਹੋ ਰਹੀਆਂ ਹਨ। ਸਾਧ ਸੰਗਤ ਜੀ, ਅਰਦਾਸ ਪੂਰੀ ਹੋਣ ਤੋਂ ਬਾਅਦ ਤੁਸੀਂ ਵਾਹਿਗੁਰੂ ਜੀ ਨੂੰ ਸਿਰ ਨਿਵਾਓ ਤੇ ਸ਼ੁਕਰਾਨਾ ਕਰੋ। ਲੋਟੇ ਨੂੰ ਪੂਰੀ ਰਾਤ ਛੱਤ ਤੇ ਰਹਿਣ ਦਿਓ ਤਾਂ ਜੋ ਚੰਨ ਦੀ ਰੌਸ਼ਨੀ ਇਸ ਦੇ ਪਾਣੀ ਅਤੇ ਤੁਲਸੀ ਦੇ ਪੱਤਿਆਂ ਨੂੰ ਸ਼ੁੱਧ ਕਰ ਸਕੇ। ਇਹ ਪਵਿੱਤਰ ਜਲ ਚੰਦ ਦੀ ਊਰਜਾ ਨੂੰ ਸੋਖ ਲੈਂਦਾ ਹੈ ਤੇ ਸਕਾਰਾਤਮਕ ਊਰਜਾ ਨਾਲ ਭਰ ਜਾਂਦਾ ਹੈ। ਸਾਧ ਸੰਗਤ ਜੀ, ਅਗਲੀ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਲੋਟੇ ਨੂੰ ਸੰਭਾਲ ਕੇ ਉਠਾ ਲੈਣਾ ਹੈ ਅਤੇ ਇਸ ਦੇ ਪਾਣੀ ਦਾ ਜੋ ਛਿੱਟਾ ਹੈ ਤੁਸੀਂ ਆਪਣੇ ਪੂਰੇ ਘਰ ਵਿੱਚ ਦੇਣਾ ਹੈ ਤੇ ਤੁਲਸੀ ਦੇ ਪੱਤਿਆਂ ਨੂੰ ਸਤਿਕਾਰ ਸਹਿਤ ਪਵਿੱਤਰ ਜਲ ਵਿੱਚ ਰੱਖ ਦੇਣਾ ਹੈ।
ਤਾਂ ਫਿਰ ਸਾਧ ਸੰਗਤ ਜੀ, ਇਹ ਜੋ ਕਿਰਿਆ ਹੈ ਤੁਸੀਂ ਇਸ ਨੂੰ ਅੱਜ ਬਾਰਾਂ ਮਈ ਨੂੰ ਹੀ ਕਰ ਸਕਦੇ ਹੋ, ਕਿਉਂਕਿ ਪੂਰਨਮਾਸ਼ੀ ਦਾ ਰਾਤ ਹੈ। ਤੁਹਾਡੀ ਹਰ ਅਰਦਾਸ ਕਬੂਲ ਹੋ ਜਾਵੇਗੀ, ਕਿਉਂਕਿ ਸਾਧ ਸੰਗਤ ਜੀ, ਰੂਹਾਨੀ ਕਿਰਿਆ ਸਿਰਫ ਇੱਕ ਰਸਮ ਨਹੀਂ, ਸਗੋਂ ਪਰਮਾਤਮਾ ਨਾਲ ਸਿੱਧਾ ਸੰਬੰਧ ਜੋੜਨ ਦਾ ਇੱਕ ਸਾਧਨ ਹੈ। ਤਾਂਬੇ ਦਾ ਲੋਟਾ ਜੋ ਸਕਾਰਾਤਮਕ ਊਰਜਾ ਨੂੰ ਸੰਚਾਲਿਤ ਕਰਨ ਦੀ ਸਮਰੱਥਾ ਵੀ ਰੱਖਦਾ ਹੈ ਤੇ ਤੁਲਸੀ ਦੇ ਪੱਤੇ ਜੋ ਪਵਿੱਤਰਤਾ ਤੇ ਸ਼ੁੱਧਤਾ ਦਾ ਪ੍ਰਤੀਕ ਮੰਨੇ ਜਾਂਦੇ ਹਨ। ਚੰਦਰਮਾ ਦੀ ਰੌਸ਼ਨੀ ਨਾਲ ਮਿਲ ਕੇ ਤੁਹਾਡੇ ਘਰ ਦੀ ਜੋ ਵੀ ਨਕਾਰਾਤਮਕਤਾ ਹੈ ਉਸ ਨੂੰ ਦੂਰ ਕਰ ਦੇਣਗੇ ਤੇ ਪਵਿੱਤਰ ਜਲ ਚੰਦ ਦੀ ਊਰਜਾ ਨੂੰ ਸੋਖ ਕੇ ਤੁਹਾਡੇ ਘਰ ਨੂੰ ਸ਼ੁੱਧ ਕਰ ਦੇਵੇਗਾ। ਸਾਧ ਸੰਗਤ ਜੀ, ਇਹਦੇ ਤੋਂ ਵੱਧ ਜੋ ਅਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਹਾਂ, ਅਰਦਾਸ ਕਰਦੇ ਹਾਂ, ਉਹ ਸਾਡੇ ਮਨ ਨੂੰ ਸ਼ਾਂਤ ਕਰਦੀ ਹੈ ਤੇ ਤੁਹਾਡੀ ਸੋਚ ਨੂੰ ਸਕਾਰਾਤਮਕ ਬਣਾ ਦੇਵੇਗੀ। ਕੁੱਲ ਮਿਲਾ ਕੇ ਕਹਿ ਦਈਏ ਕਿ ਤੁਹਾਡੇ ਜੀਵਨ ਵਿੱਚ ਪਰਮਾਤਮਾ ਜੀ ਦੀ ਕਿਰਪਾ ਫਿਰ ਸਦਾ ਲਈ ਬਣ ਜਾਵੇਗੀ। ਤੁਹਾਡੇ ਅੰਦਰ ਵਿਸ਼ਵਾਸ ਆ ਜਾਵੇਗਾ, ਤੁਹਾਨੂੰ ਅਹਿਸਾਸ ਹੋਵੇਗਾ ਕਿ ਪਰਮਾਤਮਾ ਤੁਹਾਡੇ ਨਾਲ ਹਨ, ਕਿਉਂਕਿ ਇਹ ਅਰਦਾਸ ਤੁਸੀਂ ਸੱਚੀ ਭਾਵਨਾ ਦੇ ਨਾਲ ਕੀਤੀ ਹੈ। ਇਸ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਸੁਧਰ ਜਾਵੇਗੀ ਤੇ ਤੁਸੀਂ ਪਰਮਾਤਮਾ ਜੀ ਦੇ ਨਾਲ ਜੁੜ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।